ਸਿੱਖਿਆ ਕ੍ਰਾਂਤੀ। ਇਸੇ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਜਦੋਂ ਇਹ ਸਿੱਖਿਆ ਕ੍ਰਾਂਤੀ ਦੇ ਉਦਘਾਟਨੀ ਪੱਥਰਾਂ ਦੀ ਮੁਹਿੰਮ ਵਿੱਢਣ ਦੇ ਲਈ ਯੋਜਨਾਵਾਂ ਬਣ ਰਹੀਆਂ ਸੀ, ਤਾਂ ਆਪਾਂ ਉਸ ਦਿਨ ਇਸ ਤੇ ਜ਼ਿਕਰ ਕਰਦਿਆਂ ਕਿਹਾ ਸੀ ਕਿ ਭਾਈ ਇਹ ਪੱਚੀ ਕਰੋੜ ਦੀ ਯੋਜਨਾ ਹੈ, ਪੱਚੀ ਹਜ਼ਾਰ ਤੋਂ ਵੱਧ ਉਦਘਾਟਨੀ ਪੱਥਰ ਰੱਖੇ ਜਾਣੇ ਨੇ, ਦਸ ਹਜ਼ਾਰ ਤੋਂ ਵੱਧ ਸਕੂਲ ਨੇ, ਪਚਵੰਜਾ ਦਿਨਾਂ ਦਾ ਰੋਡ ਮੈਪ ਹੈ। ਪਚਵੰਜਾ ਦਿਨਾਂ 'ਚ ਉਦਘਾਟਨੀ ਪੱਥਰਾਂ ਦੀ ਅਜਿਹੀ ਨੇਰੀ ਆਉਣੀ ਆ ਕਿ ਚਾਰ ਦੀਵਾਰੀ ਦੀ ਨੀਂਹ ਪੱਥਰ ਵੀ ਰੱਖਿਆ ਜਾਊ, ਉਦਘਾਟਨੀ ਪੱਥਰ ਵੀ ਰੱਖਿਆ ਜਾਊ, ਚਾਰ ਦੀਵਾਰੀ ਦੀ ਮੁਰੰਮਤ ਦਾ ਉਦਘਾਟਨੀ ਪੱਥਰ ਵੀ ਰੱਖਿਆ ਜਾਊ, ਹੈ ਨਾ। ਖੇਡ ਗਰਾਊਂਡ ਬਣਿਆ ਜਾਂ ਉਹਦੇ ਵਿੱਚ ਇਕੱਲਾ ਨੈਟ ਲੱਗਿਆ, ਖੇਡ ਗਰਾਊਂਡ ਤਿਆਰ ਕਰਾਇਆ ਨਵੇਂ ਸਿਰਿਓਂ, ਉਹਦਾ ਵੀ ਨੀਂਹ ਪੱਥਰ ਰੱਖਿਆ ਜਾਊ। ਪਖਾਨੇ ਨਵੇਂ ਬਣੇ ਆ ਜਾਂ ਪਖਾਨਿਆਂ ਦੀ ਮੁਰੰਮਤ ਹੋਈ ਆ, ਉਹਦਾ ਵੀ ਨੀਂਹ ਪੱਥਰ ਰੱਖਿਆ ਜਾਊ। ਇਹ ਕੰਮ ਹੋਣ ਵਾਲਾ। ਸੋ ਕੰਮ ਹੋ ਗਿਆ ਜਨਾਬ। ਲਾਭ ਸਿੰਘ ਉਗੋਕੀ ਜੀ ਨੇ ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਦੇ ਰਹਿਮੋ ਕਰਮ ਨਾਲ ਉਦਘਾਟਨ ਕੀਤਾ ਪਖਾਨਿਆਂ ਦੀ ਮੁਰੰਮਤ ਦਾ। ਬਕਾਇਦਾ ਤੌਰ ਤੇ ਕੁੰਨਸ ਦੇ ਵਿੱਚ, ਬਰਨਾਲਾ ਖੇਤਰ ਦੇ ਵਿੱਚ ਸਕੂਲ ਦੇ ਅੰਦਰ ਸਮਾਗਮ ਕਰਕੇ, ਪੱਥਰ ਲਾ ਕੇ, ਉਹ ਤੋਂ ਪਰਦਾ ਹਟਾ ਕੇ ਇਹ ਤਸਵੀਰਾਂ ਜਨਤਕ ਹੋਈਆਂ ਕਿ ਲਓ ਜੀ ਪਖਾਨਿਆਂ ਦੀ ਮੁਰੰਮਤ। ਕੱਲ੍ਹ ਨੂੰ ਟੂਟੀਆਂ ਦੇ ਵੀ ਉਦਘਾਟਨੀ ਪੱਥਰ ਲਾ ਦਿਓ ਕਿ ਟੂਟੀ, ਇਹ ਸਿੱਖਿਆ ਕ੍ਰਾਂਤੀ ਹੈ। ਪੰਜਾਬ ਦੇ ਵਿੱਚ ਅਜੇ ਵੀ ਜਵਾਕਾਂ ਨੂੰ ਸਮੇਂ ਸਿਰ ਕਿਤਾਬਾਂ ਨਹੀਂ ਮਿਲਦੀਆਂ ਸਰਕਾਰੀ ਸਕੂਲਾਂ 'ਚ, ਅਜੇ ਵੀ ਜਵਾਕਾਂ ਨੂੰ ਵਜ਼ੀਫੇ ਨਹੀਂ ਮਿਲਦੇ ਸਮੇਂ ਸਿਰ, ਅਜੇ ਵੀ ਜਵਾਕਾਂ ਨੂੰ ਵਰਦੀਆਂ ਦਾ ਪ੍ਰਬੰਧ ਨਹੀਂ ਹੁੰਦਾ ਸਮੇਂ ਸਿਰ, ਅਜੇ ਵੀ ਸਕੂਲਾਂ ਦੇ ਵਿੱਚ ਅਧਿਆਪਕ ਨਹੀਂ ਪੂਰੇ, ਨਾ ਮੁੱਖ ਅਧਿਆਪਕ, ਨਾ ਪ੍ਰਿੰਸੀਪਲ, ਨਾ ਸਟਾਫ ਪੂਰਾ। ਜ਼ਰੂਰਤ ਉਹਨਾਂ ਢਾਂਚਿਆਂ ਨੂੰ ਸਮਰੱਥ ਕਰਨ ਦੀ ਹੈ। ਅਧਿਆਪਕਾਂ ਦੀ ਜਵਾਬਦੇਹੀ ਤੁਸੀਂ ਇਸ ਕੰਮ ਲਈ ਤੈਅ ਕਰਨੀ ਹੈ ਕਿ ਭਾਈ ਕਿੰਨੇ ਸਮੇਂ ਸਿਰ ਤੂੰ ਆਇਆ, ਕਿੰਨੀਆਂ ਕਲਾਸਾਂ ਲਾਈਆਂ, ਕਿੰਨਾ ਤੁਹਾਡਾ ਰਿਜ਼ਲਟ ਰਿਹਾ, ਨਾ ਕਿ ਇਹ ਜਵਾਬਦੇਹੀ ਭੀੜ ਕਿਉਂ ਨਹੀਂ ਇਕੱਠੀ ਹੋਈ, ਮਾਸਟਰੀਆਂ ਨੂੰ ਬਿਠਾਉਣੇ ਨਹੀਂ ਆਉਂਦੇ ਨਿਆਣੇ, ਆਹ ਕੌਣ ਖੜਾ ਹੈ, ਸਾਰੇ ਮਾਸਟਰ ਕਿਉਂ ਨਹੀਂ ਆਏ ਇੱਥੇ, ਮੈਨੂੰ ਗੁਲਦਸਤਾ ਦੇਣ ਕਿਉਂ ਨਹੀਂ ਆਏ। ਜਨਾਬ ਜੇਕਰ ਕੋਈ ਖਾਮੀ ਹੈ ਅਧਿਆਪਨ ਖੇਤਰ 'ਚ ਤਾਂ ਵਿਭਾਗੀ ਕਾਰਵਾਈ ਕਰੋ, ਪਰ ਜੇ ਅਧਿਆਪਕ ਆਪਣੀ ਜਮਾਤ 'ਚ ਪੜ੍ਹਾ ਰਿਹਾ ਤੇ ਤੁਹਾਡਾ ਐਮਐਲਏ ਗੇਟ ਤੇ ਆ ਗਿਆ, ਉਹਨੂੰ ਗੁਲਦਸਤਾ ਦੇਣ ਜੀ ਆਇਆ ਦੀ ਕਹਿਣ ਨਹੀਂ ਆਇਆ, ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਹਾਡਾ ਅਪਮਾਨ ਹੋ ਗਿਆ। ਸ਼ਾਬਾਸ਼ੀ ਦਿਓ ਕਿ ਉਹਨੇ ਆਪਣੇ ਅਧਿਆਪਨ ਦੇ ਕਾਰਜ ਨੂੰ ਬਰਕਰਾਰ ਰੱਖਿਆ। ਤੇ ਜੇ ਸਕੂਲ ਵਾਲੇ ਮਾਸਟਰ ਇਕੱਠ ਨਹੀਂ ਕਰ ਸਕੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨਾਂ ਦਾ ਅਪਮਾਨ ਕਰਨ ਲੱਗ ਜਾਓ। ਅਗਲੇ ਪੜ੍ਹੇ ਲਿਖੇ ਡਿਗਰੀਆਂ ਹਾਸਲ ਕਰਕੇ ਨੌਕਰੀਆਂ ਹਾਸਲ ਕੀਤੀਆਂ, ਤੁਹਾਡੀ ਪੀਆਰ ਕੰਪਨੀ ਬਣਾਉਣ ਦੀ ਕੋਸ਼ਿਸ਼ਾਂ ਦੇ ਵਿੱਚੋਂ ਤੁਸੀਂ ਇਸ ਖਾਤਰ ਜਾਓਗੇ ਕਿ ਮਾਸਟਰਾਂ ਲਈ ਜੋ ਮਰਜ਼ੀ ਸ਼ਬਦ ਵਰਤੋਗੇ। ਸੋ ਇਹ ਸਾਰੇ ਸਵਾਲ ਵੱਡੇ ਹੁੰਦੇ ਜਾ ਰਹੇ ਨੇ ਤੇ ਐਦਾਂ ਸਿੱਖਿਆ ਕ੍ਰਾਂਤੀ ਨਹੀਂ ਆਉਂਦੀ। ਸੋ ਉਦਘਾਟਨੀ ਪੱਥਰਾਂ ਦਾ ਹੜ੍ਹ ਆਇਆ ਜਨਾਬ, ਔਰ ਇਹ ਕਿਸੇ ਦਿਨ ਇਹ ਪੱਚੀ ਕਰੋੜ ਦਾ ਘੁਟਾਲਾ ਸਵਾਲ ਬਣੇਗਾ। ਅੱਜ ਨਹੀਂ ਤਾਂ ਕੱਲ੍ਹ ਇਹ ਸਵਾਲ ਬਣੇਗਾ ਕਿ ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪੱਥਰ ਕ੍ਰਾਂਤੀ ਲਿਆਂਦੀ, ਤੇ ਮੁਰੰਮਤ ਵਾਲੇ ਵੀ ਉਦਘਾਟਨੀ ਪੱਥਰ ਲਾਏ। ਸੋ ਜੇਕਰ ਸਰਕਾਰਾਂ ਕੰਮ ਕਰਨ ਤਾਂ ਲੋਕ ਉਹਨਾਂ ਦੇ ਬ੍ਰਾਂਡ ਐਂਬੈਸਡਰ ਬਣ ਜਾਂਦੇ ਨੇ, ਲੋਕ ਪ੍ਰਚਾਰ ਕਰਦੇ ਨੇ। ਇਹ ਬੋਰਡ, ਇਹ ਬੈਨਰ, ਇਹ ਇਸ਼ਤਿਹਾਰ, ਇਹ ਪ੍ਰਚਾਰ ਹੈ ਕਾਂਗਰਸ ਨੇ ਵੀ ਖੂਬ ਕਰਕੇ ਦੇਖਿਆ ਪੰਜਾਬ 'ਚ, ਅਕਾਲੀਆਂ ਨੇ ਵੀ ਬਹੁਤ ਕਰਕੇ ਦੇਖਿਆ ਤੇ ਹੁਣ ਤੁਸੀਂ ਵੀ ਖੂਬ ਕਰ ਰਹੇ ਹੋ। ਪ੍ਰਚਾਰ ਜਨਤਾ ਕਰਨ ਲੱਗ ਜਾਵੇ ਨਾ ਜੀ, ਤਾਂ ਕੰਮ ਕੰਮ ਹੁੰਦੇ ਨੇ, ਨਹੀਂ ਤਾਂ ਫਿਰ ਉਹ ਹਮਾਰਾ ਕਾਮ ਦੇਖਤੇ ਹੈ ਲੋਕ ਕਿਆ, ਇਹੋ ਜਿਹੇ ਇਸ਼ਤਿਹਾਰ ਦੇਣੇ ਪੈ ਜਾਂਦੇ ਨੇ। ਸੋ ਇਹ ਪਹਿਲੂ ਵੀ ਗੌਰ ਕਰਨਾ।